ਫੌਜਾ ਸਿੰਘ ਸਰਾਰੀ, ਤੂੰ ਗੁਨੇਗਾਰ ਹੈ, ਤੇਰਾ ਪੀਏ ਗੁਨੇਗਾਰ ਹੈ। ਸਾਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ, ਸਾਨੂੰ ਆ ਪਰੇਸ਼ਾਨੀ ਸ਼ਰਮਾ ਜੀ, MLA ਸਾਨੂੰ ਡਰਾਉਂਦਾ ਹੈ, ਧਮਕਾਉਂਦਾ ਹੈ, ਇਹਦਾ ਪੀਏ ਸਾਡੇ ਤੋਂ ਪੈਸੇ ਮੰਗਦਾ ਹੈ। 25 ਲੱਖ ਰੁਪਏ ਮੰਗਦੇ ਸੀ ਟੋਟਲ। ਤਾਂ ਇੰਨਾ ਦਬਾਅ ਪਾਇਆ, ਇੰਨਾ ਦਬਾਅ ਪਾਇਆ ਕਿ ਆਖਰਕਾਰ ਬੱਚੇ ਨੂੰ ਐਡਾ ਵੱਡਾ ਸਟੈਪ ਚੱਕਣਾ ਪਿਆ। ਜਦੋਂ ਪੰਚਾਇਤੀ ਇਲੈਕਸ਼ਨ ਸੀ ਗੁਰੂ ਸਾਹਿਬ 'ਚ, ਲਗਭਗ ਪਿੰਡਾਂ 'ਚ ਇਸ ਬੰਦੇ ਨੇ ਕਿਸੇ ਤੋਂ 20 ਲੱਖ, 25 ਲੱਖ, ਈਵਨ 45 ਲੱਖ ਰੁਪਏ ਤੱਕ ਲਿਆ ਹੈ। 40 ਪਿੰਡਾਂ ਦੇ ਮੇਰੇ ਕੋਲ ਐਫੀਡੇਵਿਟ ਤੱਕ ਆਏ, ਜਿਹੜੇ ਕਹਿੰਦੇ ਨੇ ਸ਼ਰਮਾ ਜੀ ਤੁਹਾਡੇ ਨਾਲ ਖੜੇ ਆ, ਇਸ ਬੰਦੇ ਨੇ ਸਾਨੂੰ ਖਾ ਲਿਆ। ਖੁੱਲ੍ਹੇਆਮ ਇਹ ਗੱਲ ਕਹਿਣਾ ਕਿ ਇਸ ਬੰਦੇ ਨੇ 50 ਕਰੋੜ ਤੋਂ ਵੀ ਜ਼ਿਆਦਾ ਦੀ ਠੱਗੀ ਗੁਰੂ ਸਾਹਿਬ ਮਾਰੀ ਹੈ। 22 ਲੱਖ ਦੀ ਸਕੋਰਪੀਓ MLA ਨੇ ਆਪਣੇ ਨਾਮ ਤੇ, ਉਹ ਵੀ ਪੇਮੈਂਟ ਅਕਾਊਂਟ ਚੋਂ ਜਿਹੜੀ ਇਹ ਵਹੀਕਲ ਦਿੱਤੀ ਮੋਹਾਲੀ ਦਸੰਬਰ 2022। ਜਿਹੜਾ ਘਰ ਫਿਰੋਜ਼ਪੁਰ ਕਹਿੰਦੇ ਰੈਂਟ ਤੇ ਲਿਆ ਹੈ, ਉਹ ਵੀ ਬਾਏ ਕੀਤਾ ਇਹਨਾਂ ਨੇ 43 ਲੱਖ 'ਚ। ਉੱਥੇ ਜਿਹੜਾ ਘਰ ਦੇ ਸਾਹਮਣੇ ਦਵਿੰਦਰ ਨਾਮ ਤੇ ਪਲਾਟ ਲਿਆ 31 ਲੱਖ ਰੁਪਏ ਦਾ, ਉਹ ਕਿੱਥੋਂ ਆਇਆ? ਉਹਦੇ ਉੱਪਰ ਜਿਹੜਾ 30 ਲੱਖ ਰੁਪਏ ਉੱਪਰ ਲਗਾ ਕੇ ਲਗਜ਼ਰੀ ਉਹਨੂੰ ਘਰ ਬਣਾ ਰਹੇ ਆ, ਉਹ ਰੁਪਇਆ ਕਿੱਥੋਂ ਆਇਆ? ਗੁਰਦੁਆਰਾ ਰੋਡ ਵਜ਼ੀਰਪੁਰ 4 ਕਨਾਲ ਜਿਹੜੀ ਜਗ੍ਹਾ ਲਈ ਹੈ, ਉਹ ਕਰੋੜਾਂ ਰੁਪਏ ਕਿੱਥੋਂ ਆਇਆ? ਜਿਹੜੇ BDO ਸੀ ਮਮਦੋਟ ਦੇ ਮੈਡਮ ਸੀਗੇ, ਉਹਨਾਂ ਦੇ ਹਸਬੈਂਡ ਦੀ ਇੱਕ ਆਡੀਓ ਸਾਡੇ ਕੋਲ ਆਈ ਹੈ, ਸਾਡੇ ਕੋਈ ਨਿੱਜੀ ਦੋਸਤ ਨੇ ਭੇਜੀ। ਉਹ ਕੀ ਕਹਿੰਦੇ ਆ? ਕਹਿੰਦੇ ਕਿ ਅੱਜ ਤੋਂ 1.5 ਕੇ 2 ਮਹੀਨੇ ਪਹਿਲਾਂ ਉਹਨਾਂ ਨੇ ਟ੍ਰਾਂਸਫਰ ਆਪਦੀ ਕਰਾਈ। ਟ੍ਰਾਂਸਫਰ ਕਿਉਂ ਕਰਾਈ? ਉਹਨਾਂ ਤੇ ਦਬਾਅ ਪਾਇਆ ਗਿਆ। ਸਾਫ਼ ਉਹ ਗੱਲ ਇਹ ਕਹਿ ਰਹੇ ਆ, ਸਾਡੇ ਤੇ ਦਬਾਅ ਪਾ ਰਹੇ ਸੀ ਬਾਰ-ਬਾਰ। ਇਹ ਕਹਿ ਰਹੇ ਸੀ ਤੂੰ ਜਸ਼ਨ ਤੇ ਪਰਚਾ ਦੇ, ਤੇ ਕਹਿੰਦੇ ਜਸ਼ਨ ਤੇ ਪਰਚਾ ਅਸੀਂ ਕਾਹਦਾ ਦਈਏ? ਕਹਿੰਦੇ ਪਿੰਡ 'ਚ ਕੋਈ ਦਰਖਤ ਵੱਢੀਚਾ ਹੈ, ਵੱਢਿਆ ਕਿਸੇ ਨੇ ਤੇ ਪਰਚਾ ਇਹਨੂੰ ਦਿਓ। ਕਿਉਂ ਦਿਓ? ਕਿਉਂਕਿ ਉਹ ਪੈਸੇ ਜਿਹੜੇ ਉਹ ਨਹੀਂ ਦੇ ਰਿਹਾ। ਕਹਿੰਦੇ ਜਿਹੜੀ ਬੋਲੀ ਲੱਗਣੀ ਹੈ ਜਾਂ ਪਿੰਡ ਦੀ ਪੰਚਾਇਤੀ ਦੀ, ਉਹਦੇ 'ਚ ਪਹਿਲਾਂ ਕਹਿੰਦੇ ਸੀ 50% ਸਾਨੂੰ ਦੇ ਤਾਂ ਤੇਰੀ ਬੋਲੀ ਲੱਗਣ ਦਿਆਂਗੇ, ਤੇਰੀ ਬੋਲੀ ਲੱਗਣ ਦਿਆਂਗੇ। ਜੇਕਰ ਫੌਜਾ ਸਿੰਘ ਸਰਾਰੀ ਇਹ ਗੱਲ ਕਹਿੰਦਾ ਹੈ, ਦੀਪਕ ਮੇਰੇ ਤੇ ਆਰੋਪ ਲਾਉਂਦਾ ਹੈ। ਜੇ ਇਹ ਗੱਲ ਕਹਿੰਦਾ ਹੈ, Deepak Sharma ਕਿਤੇ ਝੂਠ ਹੈ, ਮੈਂ ਸਾਰੀਆਂ ਪੰਚਾਇਤਾਂ ਜਿਹੜੀਆਂ ਕਹੋਗੇ ਨਾਲ ਜਿੱਥੋਂ ਜਿੱਥੋਂ ਠੱਗੀ ਮਾਰੀ, ਸਾਰੇ ਰਿਕਾਰਡ ਪੂਰੇ ਜ਼ਿੰਮੇਵਾਰੀ ਦੇ ਨਾਲ, ਕਿਉਂਕਿ Deepak Sharma ਦਾ ਇੱਕ ਅਸੂਲ ਹੈ, ਮੈਂ ਜੋ ਕੁਝ ਕਰਦਾ ਪੱਕੇ ਪੈਰੀ ਕਰਦਾ, ਕੱਚੇ ਨਹੀਂ ਕਰਦਾ। ਤੂੰ ਕੱਲੀ ਉਹ ਆਡੀਓ ਹੀ ਕਹਿ ਦੇ, ਉਹ ਆਡੀਓ ਹੀ ਕਹਿ ਦੇ ਕਿ ਜਾਂਚ ਹੋਣ ਦਾ ਵਿਸ਼ਾ, ਜਾਂਚ ਕਰਾਈ ਜਾਵੇ ਤਾਂ CBI ਤੋਂ ਮੈਂ ਜਾਂਚ ਕਰਾ ਦਿੰਨਾ, ਤੂੰ ਕੀ ਸਜ਼ਾ ਲੈਣ ਨੂੰ ਤਿਆਰ ਹੈਗਾ? ਇਹ ਗੱਲ ਕਹਿ ਦੇਵੇ ਕਿ CBI ਤੋਂ ਜਾਂਚ ਕਰਾਓ, ਜੋ ਸਜ਼ਾ ਮੈਨੂੰ ਦਿਵਾਉਣਾ ਚਾਹੋ ਤਾਂ ਮੈਂ ਲੈਣ ਤੋਂ ਤਿਆਰ ਹਾਂ। ਕਿਉਂ ਨਹੀਂ ਕਹਿੰਦੇ? ਕਿਉਂ ਡਰਦੇ ਆ? ਆਉਣ ਅੱਗੇ।
Deepak Sharma ਜੀ ਸਾਡੇ ਨਾਲ ਨੇ। Deepak Sharma ਜੀ ਆਮ ਆਦਮੀ ਪਾਰਟੀ ਦੇ ਆਗੂ ਨੇ। ਦੀਪਕ ਜੀ, ਕਿਵੇਂ ਦੇਖਦੇ ਹੋ ਕਿ ਇੱਕ ਸਿਆਸੀ ਭੇਂਟ ਚੜਿਆ Jashan Bawa?
ਬਿਲਕੁਲ ਜੀ, ਇਹ ਸਿਆਸੀ ਕਤਲ ਹੋਇਆ ਮੁੰਡੇ ਦਾ। ਜਿੱਦਾਂ ਕਿ ਜਦੋਂ ਇਹ ਵਾਕਿਆ ਹੋਇਆ, ਰਾਤ ਨੂੰ ਇਸ ਬੱਚੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਉਹ ਤੜਕੇ ਜਿਵੇਂ ਮੈਨੂੰ ਪਤਾ ਲੱਗਦਾ, ਮੈਂ ਨਾਲ ਦੀ ਨਾਲ ਇੱਕ ਪੋਸਟ ਪਾਉਣਾ। ਉਸ ਪੋਸਟ ਨੂੰ ਪੜ੍ਹ ਕੇ ਮੈਂ ਸਾਫ਼ ਕੀ ਲਿਖਿਆ ਕਿ ਇਹ ਬੱਚਾ ਪਹਿਲੀ ਗੱਲ ਹੈ ਸਾਡੇ ਸਾਰਿਆਂ ਨਾਲ ਮਿਲਣਾ ਜੁਲਣਾ ਵਰਤਣਾ ਆਮ ਆਦਮੀ ਪਾਰਟੀ ਦਾ ਹਿੱਸਾ ਸੀਗਾ। ਜਦੋਂ ਇਸ ਬੱਚੇ ਨੂੰ ਸੁਣਿਆ ਕਰਨਾ, ਸਮਝਿਆ ਕਰਨਾ, ਸਾਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਸਾਨੂੰ ਆ ਪਰੇਸ਼ਾਨੀ ਸ਼ਰਮਾ ਜੀ, MLA ਸਾਨੂੰ ਡਰਾਉਂਦਾ ਹੈ, ਧਮਕਾਉਂਦਾ ਹੈ, ਇਹਦਾ ਪੀਏ ਸਾਡੇ ਤੋਂ ਪੈਸੇ ਮੰਗਦਾ ਹੈ। ਮੈਂ ਸੋਚਦਾ ਹੁੰਦਾ ਸੀਗਾ ਚੱਲ ਕੋਈ ਗੱਲ ਨਹੀਂ ਯਾਰ, ਹਿੰਮਤ ਰੱਖ, ਮੈਂ ਨਾਲ ਖੜਿਆ। ਅਸੀਂ ਹਰ ਥਾਂ ਜਾਂਦੇ ਵੀ ਸੀ, ਸਭ ਕੁਝ ਸੀਗਾ, ਲੇਕਿਨ ਜਬਰਨ ਜਿਹੜੇ ਪਿੰਡ ਦੇ ਸੈਕਟਰੀ ਸੀ ਬਦਲਨੇ, ਪੈਸੇ ਦਾ ਦਬਾਅ ਪਾਉਣਾ ਕਿ ਜਿਹੜੇ ਪੈਸੇ ਸਰਪੰਚੀ ਦੇ ਤੈਅ ਹੋਏ ਸੀ ਉਹ ਸਾਨੂੰ ਦੇ, ਕਿਉਂਕਿ 10.5 ਲੱਖ ਉਹ ਇੱਕ ਤੇ 2 ਲੱਖ ਇੱਕ ਦੇ ਚੁੱਕੇ ਸੀ, ਬਾਕੀ ਹੋਰ ਮੰਗਦੇ ਸੀ, 25 ਲੱਖ ਰੁਪਏ ਮੰਗਦੇ ਸੀ ਟੋਟਲ। ਤਾਂ ਇੰਨਾ ਦਬਾਅ ਪਾਇਆ, ਇੰਨਾ ਦਬਾਅ ਪਾਇਆ ਕਿ ਆਖਰਕਾਰ ਬੱਚੇ ਨੂੰ ਐਡਾ ਵੱਡਾ ਸਟੈਪ ਚੱਕਣਾ ਪਿਆ। ਜਦੋਂ ਮੈਂ ਨਸ਼ਰ ਕੀਤਾ ਕਿ MLA ਫੌਜਾ ਸਿੰਘ ਸਰਾਰੀ ਤੇ ਉਹਦਾ ਪੀਏ ਬਚਿੱਤਰ ਸਿੰਘ ਲਾਡੀ ਸਾਫ਼ ਗੁਨਾਹਗਾਰ ਨੇ, ਪੇਰੈਂਟਸ ਵੀ ਕਹਿੰਦੇ ਨੇ, ਪੂਰਾ ਸ਼ਹਿਰ ਕਹਿੰਦਾ, ਗੁਰੂ ਸਾਰੀ ਸਾਰੀ ਆਵਾਮ ਕਹਿੰਦੀ ਹੈ, ਬੱਚਾ ਬੱਚਾ ਹੁਣ ਸਮਝ ਚੁੱਕਿਆ ਹੈ ਕਿ ਇਹਦੇ 'ਚ MLA ਕਿਉਂ ਇਨਵੋਲਵ ਹੈ। ਕਿਉਂਕਿ ਜਦੋਂ ਪੰਚਾਇਤੀ ਇਲੈਕਸ਼ਨ ਸੀ, ਪੰਚਾਇਤੀ ਇਲੈਕਸ਼ਨ ਦੌਰਾਨ ਲਗਭਗ ਪਿੰਡਾਂ 'ਚ, ਗੁਰੂ ਸਾਹਿਬ 'ਚ ਲਗਭਗ ਪਿੰਡਾਂ 'ਚ ਇਸ ਬੰਦੇ ਨੇ ਕਿਸੇ ਤੋਂ 20 ਲੱਖ, 25 ਲੱਖ, 10 ਲੱਖ, 15 ਲੱਖ, ਈਵਨ 45 ਲੱਖ ਰੁਪਏ ਤੱਕ ਲਿਆ ਹੈ। ਔਰ 40 40 ਪਿੰਡਾਂ ਦੇ ਮੇਰੇ ਕੋਲ ਐਫੀਡੇਵਿਟ ਤੱਕ ਆਏ, ਜਿਹੜੇ ਕਹਿੰਦੇ ਨੇ ਸ਼ਰਮਾ ਜੀ ਤੁਹਾਡੇ ਨਾਲ ਖੜੇ ਆ, ਇਸ ਬੰਦੇ ਨੇ ਸਾਨੂੰ ਖਾ ਲਿਆ, ਸਾਨੂੰ ਕੰਮ ਵੀ ਨਹੀਂ ਕਰਨ ਦੇ ਰਿਹਾ। ਇਹ ਕਰਦਾ ਕੀ ਸੀ MLA? MLA ਵਿਰੋਧੀ ਧਿਰ ਪੈਦਾ ਕਰਦਾ ਸੀ। ਕਿਉਂ? ਇੱਕ ਵਾਰ ਪੈਸੇ ਜਿੰਦੇ ਤੋਂ ਲੈ ਲਏ, ਖੂਨ ਚੂਸ ਲਿਆ, ਦੁਬਾਰਾ ਉਹ ਦੇਣ ਜੋਗਾ ਰਿਹਾ ਨਹੀਂ। ਤਾਂ ਉਹਨੂੰ ਕਹਿੰਦੇ ਸੀ ਕਿ ਹੋਰ ਪੈਸੇ ਦੇ। ਪਿੰਡ ਦੇ ਜਿੰਨੇ ਵੀ ਕੰਮ ਨੇ, ਮੈਂ ਕਹਿੰਦਾ ਗੁਰੂ ਸਾਹਿਬ ਦੇ ਤੁਸੀਂ ਹਰੇਕ ਪੰਚਾਇਤ 'ਚ ਜਾਇਆ ਜੇ, ਸਾਰੀਆਂ ਪੰਚਾਇਤਾਂ 'ਚ ਕਹਿੰਦਾ ਵੀ ਕੋਈ ਵੀ ਕੰਮ ਹੋਣਗੇ ਪਹਿਲਾਂ 10% ਕਮਿਸ਼ਨ ਤੈਅ ਹੋਊਗਾ, ਫਿਰ ਕੰਮ ਹੋਣਾ, ਫਿਰ ਤੁਸੀਂ ਪੈਸਾ ਇਸਤੇਮਾਲ ਕਰ ਸਕਦੇ, ਨਹੀਂ ਤਾਂ ਪਿੰਡ ਦੀ ਗ੍ਰਾਂਟ ਦਾ ਇੱਕ ਵੀ ਰੁਪਇਆ ਇਸਤੇਮਾਲ ਕਰਨ ਤੁਹਾਨੂੰ ਨਹੀਂ ਦੇਣਾ। ਆਹ ਚੀਜ਼ਾਂ ਸਾਹਮਣੇ ਆਈਆਂ।
MLA ਸਾਹਿਬ ਦਾ ਬਿਆਨ ਵੀ ਆਇਆ ਕਿ Deepak Sharma ਤਾਂ ਐਵੇਂ ਸਿਆਸੀ ਰੋਟੀਆਂ ਸੇਕ ਰਹੇ ਨੇ, ਇਹੋ ਜਿਹਾ ਕੁਝ ਹੈ ਹੀ ਨਹੀਂ, ਸਰਪੰਚਾਂ ਕੋਲੋਂ ਕੋਈ ਪੈਸੇ ਨਹੀਂ ਲਏ ਗਏ।
ਇਸ ਬੰਦੇ ਨੂੰ ਫਿਰ ਇਹ ਪੁੱਛੋ, ਮੈਂ ਇੱਕ ਵੇਰਵਾ ਦਿੰਨਾ, ਤੁਸੀਂ ਜ਼ਿਆਦਾ ਨਾ ਜਾਓ ਕੁਛ। 50 ਕਰੋੜ ਦੀ ਮੈਂ ਲਗਭਗ ਅਮਾਉਂਟ ਕਹਿ ਰਿਹਾ ਜਿਹੜੇ ਇਸ ਫੌਜਾ ਸਿੰਘ ਸਰਾਰੀ ਤੋਂ ਦੇ ਪੀਏ ਨੇ ਲੁੱਟੀ ਆ ਲੋਕਾਂ ਤੋਂ। ਸਰਪੰਚੀ ਇਲੈਕਸ਼ਨ ਹੋਣ, ਇਹਨਾਂ ਤੋਂ ਤੁਸੀਂ ਸਵਾਲ ਕਰਿਆ ਜੇ, Deepak Sharma ਨੇ ਚੈਲੰਜ ਕੀਤਾ, ਡਿਬੇਟ ਕਰੋਗੇ ਸਾਡੇ ਚੈਨਲ 'ਚ? ਜੇ ਇਹ ਕਰ ਲੈਣ ਤਾਂ ਜੋ ਸਜ਼ਾ ਲਾਉਣਗੇ ਤਾਂ ਮੈਂ ਲੈਣ ਨੂੰ ਤਿਆਰ। ਮੈਂ ਇਹਨਾਂ ਦੇ ਖੁੱਲ੍ਹੇਆਮ ਇਹ ਗੱਲ ਕਹਿਣਾ ਕਿ ਇਸ ਬੰਦੇ ਨੇ 50 ਕਰੋੜ ਤੋਂ ਵੀ ਜ਼ਿਆਦਾ ਦੀ ਠੱਗੀ ਗੁਰੂ ਸਾਹਿਬ ਮਾਰੀ ਹੈ। ਚਾਹੇ ਪੁਲਿਸ ਮੁਲਾਜ਼ਮ ਨੇ, SHO ਜਿਹੜੇ ਨੇ ਅਧਿਕਾਰੀ, SHO, DSP, even ਕਿ ਜਿਹੜੇ BDO ਨੇ ਉਹ, ਨਾਲ ਹੀ ਮੈਂ ਗੱਲ ਕਰਦੇ ਹਾਂ ਜਿਹੜੇ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਨੇ, ਜਿਹੜੇ ਕਿ ਮਾਈਨਿੰਗ ਵਿਭਾਗ ਵਾਲੇ ਲੋਕ ਨੇ, ਇਹ ਸਾਰੇ ਦੇ ਸਾਰੇ ਜਿੰਨੇ ਪ੍ਰਸ਼ਾਸਨਿਕ ਲੋਕ ਨੇ, ਇਹ ਮਹੀਨਾ ਇਹਨਾਂ ਨੂੰ ਦਿੰਦੇ ਨੇ। ਇਹ ਕਿਉਂ ਮੈਂ ਕਹਿ ਰਿਹਾ, ਸਾਰਾ ਕੁਝ ਪ੍ਰਤੱਖ ਕਹਿ ਰਿਹਾ, ਜੋ ਕਹਿ ਰਿਹਾ, ਜਿਹਦੇ 'ਚ ਕੋਈ ਗਲਤ ਨਿਕਲੇ ਤਾਂ ਤੁਸੀਂ ਮੈਨੂੰ ਜੋ ਮਰਜ਼ੀ ਪੁੱਛ ਸਕਦੇ ਆ। ਹੁਣ ਗੱਲ ਇਹ ਕਿ ਮਹੀਨੇ ਦਾ 20 ਤੋਂ 25 ਲੱਖ ਰੁਪਏ ਇਕੱਲਾ ਇਹ ਅਫਸਰਾਂ ਤੋਂ ਲੈਂਦੇ ਨੇ। ਤੁਸੀਂ ਗੁਰੂ ਸਾਹਿਬ ਥਾਣਾ ਜਾ ਕੇ ਪੁੱਛੋ, ਇੰਨੀਆਂ ਪੈਂਡਿੰਗ ਦਰਖਾਸਤਾਂ ਪਈਆਂ ਨੇ, ਦਰਖਾਸਤਾਂ ਦੇ ਕੇ ਜਾਣਾ ਹੁੰਦਾ, ਕਹਿੰਦੇ ਤੁਹਾਡੀ ਦਰਖਾਸਤ ਹੀ ਹੈ ਨਹੀਂ ਇੱਥੇ। ਇਹ ਹਾਲਾਤ ਗੁਰੂ ਸਾਹਿਬ ਹੋਏ ਪਏ ਆ, ਥਾਣਾ ਸਾਰਾ ਵਿਹਲਾ ਹੋਇਆ ਪਿਆ, ਹਸਪਤਾਲ ਦੇ ਵਿੱਚ ਜਾ ਕੇ ਦੇਖੋ ਕੋਈ ਪ੍ਰਬੰਧ ਹੈ ਨਹੀਂ। ਗੁਰੂ ਸਾਹਿਬ 'ਚ ਇੱਕ ਵੀ ਬਲਬ ਇਹਨੇ ਲਵਾਇਆ ਹੋਵੇ, ਇੱਕ ਸੜਕ ਬਣੀ ਹੋਵੇ, ਪਿੰਡਾਂ ਦੇ ਇੱਕ ਵਿਕਾਸ ਦਾ ਕੰਮ ਹੋਇਆ ਦੱਸੇ। ਪੰਚਾਇਤੀ ਇਲੈਕਸ਼ਨ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਪ੍ਰਬੰਧਕ ਲਗਾਏ ਗਏ ਸੀ, ਉਸ ਟਾਈਮ 8 ਕਰੋੜ ਰੁਪਏ ਇਹਨਾਂ ਨੇ ਸਾਫ਼ ਕੀਤਾ। ਸਣੇ BDO, ਸਣੇ ਵਿਧਾਇਕ, MLA, ਉਹਦਾ ਪੀਏ ਤੇ ਸਣੇ ਪਿੰਡ ਦੇ ਸੈਕਟਰੀ ਜਿਹੜੇ ਜੇਈ ਨੇ, ਜਿਹੜੇ ਕਿ ਇਹਦੇ ਜ਼ਿੰਮੇਦਾਰ ਖਾਸ ਲੋਕ ਨੇ, ਉਹਨਾਂ ਤੋਂ ਪੁੱਛੋ ਕਿ 8 ਕਰੋੜ ਰੁਪਏ ਕਿੱਥੇ ਗਿਆ। ਇਹ ਸਾਰੇ ਪਿੰਡ ਜਿਨ੍ਹਾਂ ਨੇ RTIਆਂ ਪਾਈਆਂ, ਇਹਨਾਂ ਨੇ ਜਵਾਬ ਹੁਣ ਤੱਕ ਕੀ ਦਿੱਤੇ ਹੈ? ਉਹ ਜਿਹੜੇ ਜਵਾਬ ਦਿੱਤੇ ਹੈ ਕਿ ਵਾਕਈ ਪਿੰਡਾਂ 'ਚ ਉਹ ਕੰਮ ਹੋਏ ਹੈ? 8 ਕਰੋੜ ਰੁਪਏ ਦਾ ਤਾਂ ਇਹਨਾਂ ਨੇ ਕ੍ਰੈਸ਼ਰ ਪਲਾਂਟ ਲਾਇਆ। 8 ਕਰੋੜ ਰੁਪਏ ਦਾ ਸਰ ਇਹਨਾਂ ਨੇ ਕ੍ਰੈਸ਼ਰ ਪਲਾਂਟ ਲਾਇਆ ਅਨੰਦਪੁਰ ਸਾਹਿਬ। ਇਹਨਾਂ ਨੂੰ ਪੁੱਛੋ ਪਲਾਂਟ ਕਿੱਥੋਂ ਲੱਗ ਗਿਆ? ਗੁਰੂ ਸਾਹਿਬ 'ਚ 4.5 ਕਿੱਲੇ ਜ਼ਮੀਨ ਲਈ ਹੈ 7.5 ਕਰੋੜ ਦੀ, ਕਿੱਥੋਂ ਆਈ ਹੈ? ਇੱਕ ਇਹਨਾਂ ਦੇ ਜਵਾਈ ਸਾਹਿਬ ਨੇ, ਇੱਕ ਉਹਨਾਂ ਨੇ ਗੱਡੀ ਲਈ ਹੈ ਬਿਲਕੁਲ ਕੈਸ਼, ਉਹ ਪੈਸਾ ਕਿੱਥੋਂ ਆਇਆ? ਉਹ ਤਾਂ ਪੁਲਿਸ ਮੁਲਾਜ਼ਮ ਨੇ, ਤੇ ਪੈਸਾ ਇਕੱਠਾ ਕਿੱਥੋਂ ਆਇਆ? ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਚੀਜ਼ਾਂ ਗਿਣਾ ਦਿੰਦਾ, ਤੁਸੀਂ ਇਕੱਲੇ ਉਹਨੀਆਂ ਹੀ ਪੁੱਛ ਲਿਆ ਜੇ।
ਉਹਨਾਂ ਦਾ ਜਵਾਬ ਇਹ ਦੇ ਦੇਣ ਤਾਂ ਤੁਸੀਂ ਮੈਨੂੰ ਕਿਹੋ। 22 ਲੱਖ ਦੀ ਸਕੋਰਪੀਓ MLA ਨੇ ਆਪਣੇ ਨਾਮ ਤੇ, ਉਹ ਵੀ ਪੇਮੈਂਟ ਅਕਾਊਂਟ 'ਚੋਂ ਜਿਹੜੀ ਇਹ ਵਹੀਕਲ ਦਿੱਤੀ ਮੋਹਾਲੀ ਦਸੰਬਰ 2022। ਜਿਹੜਾ ਘਰ, ਹਾਂ, ਜਿਹੜਾ ਘਰ ਫਿਰੋਜ਼ਪੁਰ ਕਹਿੰਦੇ ਰੈਂਟ ਤੇ ਲਿਆ, ਉਹ ਵੀ ਬਾਏ ਕੀਤਾ ਇਹਨਾਂ ਨੇ 43 ਲੱਖ 'ਚ। ਉੱਥੇ ਜਿਹੜਾ ਘਰ ਦੇ ਸਾਹਮਣੇ ਦਵਿੰਦਰ ਨਾਮ ਤੇ ਪਲਾਟ ਲਿਆ 31 ਲੱਖ ਰੁਪਏ ਦਾ, ਉਹ ਕਿੱਥੋਂ ਆਇਆ? ਉਹਦੇ ਉੱਪਰ ਜਿਹੜਾ 30 ਲੱਖ ਰੁਪਏ ਉੱਪਰ ਲਗਾ ਕੇ ਲਗਜ਼ਰੀ ਉਹਨੂੰ ਘਰ ਬਣਾ ਰਹੇ ਆ, ਉਹ ਰੁਪਇਆ ਕਿੱਥੋਂ ਆਇਆ? ਹੁਣ ਗੁਰਦੁਆਰਾ ਰੋਡ ਵਜ਼ੀਰਪੁਰ 4 ਕਨਾਲ ਜਿਹੜੀ ਜਗ੍ਹਾ ਲਈ ਹੈ, ਉਹ ਕਰੋੜਾਂ ਰੁਪਏ ਕਿੱਥੋਂ ਆਇਆ? 26 ਤੋਂ 30 ਲੱਖ ਰੁਪਏ ਜਿਹੜਾ ਬੇਟੀ ਨੂੰ ਬਾਹਰ ਨਿਊਜ਼ੀਲੈਂਡ ਭੇਜਿਆ, ਉਹ ਰੁਪਇਆ ਕਿੱਥੋਂ ਆਇਆ? ਦਵਿੰਦਰ ਨੇ ਮੋਗੇ ਤੋਂ ਜਿਹੜੀ ਕਾਰ ਲਈ ਇਹਨਾਂ ਦੇ ਜਵਾਈ ਸਾਹਿਬ ਨੇ, ਉਹ ਜਿਹੜੀ ਹੈ ਫੁੱਲ ਪੇਮੈਂਟ ਦੇ ਕੇ ਲਿੱਤੀ ਹੈ ਇਹਨਾਂ ਨੇ। ਮੈਂ ਜੋ ਕਹਿ ਰਿਹਾ ਗੱਲ, ਔਰ ਇਹਨਾਂ ਤੋਂ ਪੁੱਛਿਆ ਜੇ ਇਹਨਾਂ ਦੀ ਕਾਰਾਂ, ਗੱਡੀਆਂ, ਉਹ ਜਗ੍ਹਾਵਾਂ ਜਿਹੜੀਆਂ ਕਹਿ ਰਹੇ ਆ, ਇਹ ਗੱਲ ਜਿਹੜੀ ਮੈਨੂੰ ਆਈ ਹੈ, ਇਹ ਜਾਣਕਾਰੀ ਐਸੇ ਖਾਸ ਬੰਦੇ ਕੋਲੋਂ ਆਈ ਹੈ ਕਿ ਜੇ ਜਦੋਂ ਤੁਸੀਂ ਕਹੋਗੇ ਮੈਂ ਸਾਹਮਣੇ ਉਸ ਬੰਦੇ ਨੂੰ ਲਿਆ ਦਿਆਂਗਾ, ਕਿਉਂਕਿ ਇਹਨਾਂ ਦੇ ਜਿਹੜੇ OSD ਨਾਲ ਸੀਗੇ, ਪਿੱਛੇ ਰਹਿ ਚੁੱਕੇ, ਉਹਨਾਂ ਨਾਲ ਵੀ ਇਹਨਾਂ ਨੇ ਬੜਾ ਕੁਝ ਕੀਤਾ ਹੈ। ਇਸ ਕਰਕੇ ਉਹ ਵੀ ਤੁਹਾਡੇ ਸਾਹਮਣੇ ਬਹੁਤ ਜਲਦ ਆਉਣਗੇ, ਸਾਰੀਆਂ ਗੱਲਾਂ ਤੁਹਾਡੇ ਅੱਗੇ ਰੱਖਣਗੇ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਤੱਥ ਦੇ ਆਧਾਰ ਨਾਲ, ਸਬੂਤ ਦੇ ਆਧਾਰ ਨਾਲ ਕਹਿ ਰਿਹਾ। ਜੇਕਰ ਫੌਜਾ ਸਿੰਘ ਸਰਾਰੀ ਇਹ ਗੱਲ ਕਹਿੰਦਾ ਦੀਪਕ ਮੇਰੇ ਤੇ ਆਰੋਪ ਲਾਉਂਦਾ, ਜੇ ਇਹ ਗੱਲ ਕਹਿੰਦਾ ਦੀਪਕ ਸ਼ਰਮਾ ਕਿਤੇ ਝੂਠ ਹੈ, ਮੈਂ ਸਾਰੀਆਂ ਪੰਚਾਇਤਾਂ ਜਿਹੜੀਆਂ ਕਹੋਗੇ ਨਾਲ ਜਿੱਥੋਂ ਜਿੱਥੋਂ ਠੱਗੀ ਮਾਰੀ ਸਾਰੇ ਰਿਕਾਰਡ ਪੂਰੇ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਦੀਪਕ ਸ਼ਰਮਾ ਦਾ ਇੱਕ ਅਸੂਲ ਹੈ, ਮੈਂ ਜੋ ਕੁਝ ਕਰਦਾ ਪੱਕੇ ਪੈਰੀ ਕਰਦਾ, ਕੱਚੇ ਨਹੀਂ ਕਰਦਾ। ਇਹਨੂੰ ਇੱਕ ਪੱਤਰਕਾਰ ਨੇ ਕਿਹਾ, ਪੱਤਰਕਾਰ ਨੇ ਸਵਾਲ ਕੀਤਾ ਦੀਪਕ ਤੇ ਤੂੰ ਡੈਫੇਮੇਸ਼ਨ ਕਿਉਂ ਨਹੀਂ ਪਾ ਰਿਹਾ, ਮਾਨਹਾਨੀ ਕਿਉਂ ਨਹੀਂ ਪਾ ਰਿਹਾ, ਤੇਰੇ ਮਾਨ ਨੂੰ ਠੇਸ ਪਹੁੰਚ ਰਹੀ ਹੈ। ਤਾਂ ਕਹਿੰਦੇ ਮੇਰੇ ਕੋਲ ਪੈਸੇ ਹੈ ਨਹੀਂ ਤੇ ਮੈਂ ਕਿਵੇਂ ਮਾਨਹਾਨੀ ਪਾਵਾਂ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਦਾਰ ਫੌਜਾ ਸਿੰਘ ਸਰਾਰੀ ਨੂੰ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਤੇਰੇ ਕੋਲ ਪੈਸੇ ਹੈ ਨਹੀਂ, ਮੈਂ ਪੈਸੇ ਵੀ ਦਿੰਨਾ। ਜਿਹੜੇ ਤੂੰ ਵਕੀਲ ਕਰਨਾ ਚਾਹੁੰਦਾ, ਤੂੰ ਮਹਿੰਗੇ ਤੋਂ ਮਹਿੰਗਾ ਵਕੀਲ ਕਰ, ਜਿਹੜਾ ਲੱਗਦਾ ਕਿ ਮੈਨੂੰ ਪੂਰੀ ਸਜ਼ਾ ਦਵਾ ਸਕੇ ਉਹ, ਤੈਨੂੰ ਉਹ ਵੀ ਪੈਸੇ ਮੈਂ ਭਰਦਾ। ਜਿਹੜੀ ਅਦਾਲਤ ਤੂੰ ਕਹਿੰਦਾ ਮੈਂ ਉਸ ਅਦਾਲਤ ਦੇ ਵਿੱਚ ਵੀ ਪੇਸ਼ ਹੋ ਜਾਂਦਾ। ਇਹ ਗੱਲ ਉਹਨਾਂ ਨੇ ਪੁੱਛਿਆ ਜੇ ਕਿ ਉਹ ਤਾਂ ਇਹ ਗੱਲ ਕਹਿੰਦੇ ਆ ਤੇਰੇ ਕੋਲ ਪੈਸੇ ਹੈ ਨਹੀਂ, ਪੈਸੇ ਦੇਣ ਨੂੰ ਤਿਆਰ ਨੇ, ਤੁਸੀਂ ਡੈਫੇਮੇਸ਼ਨ ਪਾਓ, ਮਾਨਹਾਨੀ ਪਾਓ ਕੋਰਟ ਦੇ ਵਿੱਚ, ਮੈਂ ਚੈਲੰਜ ਕਰਾਂਗਾ ਕਿ ਇਹ ਬੰਦਾ ਚੋਰ ਕਿਵੇਂ ਹੈ। ਇੱਕ ਗੱਲ ਹੋਰ, ਜਦੋਂ ਸਰਕਾਰ ਬਣੀ ਬਣੀ ਇਹ ਮੰਤਰੀ ਬਣੇ, ਉਦੋਂ ਵੀ ਮੈਂ ਬਹੁਤ ਵੱਡਾ ਇਕੱਠ ਕੀਤਾ ਸੀ ਔਰ ਇਹਦੇ ਉਲਟ ਜਿਹੜੀ ਹੈ ਜਿੰਨੇ ਵਲੰਟੀਅਰ ਗੁਰੂ ਸਾਹਿਬ ਦੇ, ਇੱਕ ਅੱਧਾ ਹੋਵੇ ਤਾਂ ਹੋਵੇ ਬੰਦਾ ਜੀ, ਆਹ ਦੇਖੋ ਸਾਰੇ ਵਲੰਟੀਅਰ, ਇਹ ਸਾਰੇ ਭਰਾ ਉਦੋਂ ਮੌਕੇ ਤੇ ਆਏ, ਅਖਬਾਰਾਂ 'ਚ ਫੋਟੋਆਂ ਵੀ ਲੱਗੀਆਂ ਔਰ ਸਰਕਾਰ ਨੇ ਮੰਤਰੀ ਪਦ ਤੋਂ ਇਹਨਾਂ ਨੂੰ ਹਟਾਇਆ। ਮਸਲਾ ਕੀ ਸੀ? ਕਣਕ ਚੋਰੀ ਦਾ। ਆਡੀਓ ਕਪੂਰ ਉਹਨਾਂ ਦੇ OSD ਤੇ MLA ਦੀ ਸਾਹਮਣੇ ਆਈ ਕਿ ਹਲੇ ਤੱਕ ਉਹ ਜਾਂਚ ਹੋਈ ਹੈ? ਹਲੇ ਤੱਕ ਜਾਂਚ ਹੋ ਕੇ ਸਾਹਮਣਾ ਹੋਇਆ ਕਿ ਇਹ ਬੰਦਾ ਝੂਠ ਬੋਲਦਾ, ਸੱਚਾ ਬੋਲਦਾ ਸੀ? ਮੈਂ ਕਹਿੰਦਾ ਤੂੰ ਸਾਰੀ ਗੱਲਾਂ ਹੀ ਛੱਡ ਦੇ, ਮੇਰੇ ਤੇ ਹੋਰ ਆਰੋਪ ਨਾ ਲਾ। ਜੋ ਤੂੰ ਕਹਿੰਦਾ ਪਿਆ ਦੀਪਕ ਮਾੜਾ ਹੈ, ਚੰਗਾ, ਜੋ ਮਰਜ਼ੀ ਕਹੀ ਆ, ਤੂੰ ਕੱਲੀ ਉਹ ਆਡੀਓ ਹੀ ਕਹਿ ਦੇ, ਉਹ ਆਡੀਓ ਹੀ ਕਹਿ ਦੇ ਕਿ ਜਾਂਚ ਹੋਣ ਦਾ ਵਿਸ਼ਾ, ਜਾਂਚ ਕਰਾਈ ਜਾਵੇ ਤਾਂ CBI ਤੋਂ ਮੈਂ ਜਾਂਚ ਕਰਾ ਦਿੰਨਾ, ਤੂੰ ਕੀ ਸਜ਼ਾ ਲੈਣ ਨੂੰ ਤਿਆਰ ਹੈਗਾ? ਇਹ ਗੱਲ ਕਹਿ ਦੇਵੇ ਕਿ CBI ਤੋਂ ਜਾਂਚ ਕਰਾਓ, ਜੋ ਸਜ਼ਾ ਮੈਨੂੰ ਦਿਵਾਉਣਾ ਚਾਹੋ ਤਾਂ ਮੈਂ ਲੈਣ ਤੋਂ ਤਿਆਰ ਹਾਂ। ਇੰਨੀ ਗੱਲ ਤਾਂ ਕਰ ਸਕਦੇ ਆ ਨਾ, ਜਿਹੜਾ ਮਾਨ ਨੂੰ ਹਾਨੀ ਪਹੁੰਚਾ ਰਿਹਾ। ਕਿਉਂ ਨਹੀਂ ਕਹਿੰਦੇ? ਕਿਉਂ ਡਰਦੇ ਆ? ਆਉਣ ਅੱਗੇ।
ਇੱਕ ਜੋ ਆਡੀਓ ਵਾਇਰਲ ਹੋ ਰਹੀ ਹੈ ਕਿ ਪੰਚਾਇਤ ਸੈਕਟਰੀ ਦੇ ਵੱਲੋਂ ਇਹਦੇ ਜਾਲੀ ਸਾਈਨ ਵੀ ਕਰਵਾਏ ਗਏ ਸਨ।
ਬਿਲਕੁਲ, Jashan Bawa ਇੰਨਾ ਕੁ ਜ਼ਿਆਦਾ ਦੁਖੀ ਸੀਗਾ। ਪਹਿਲਾਂ ਤਾਂ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਜਿਹੜੀ ਵਿੱਚੋਂ ਨਿਕਲ ਕੇ ਸਾਹਮਣੇ ਆਈ। ਜਿਹੜੇ BDO ਸੀ ਮਮਦੋਟ ਦੇ ਮੈਡਮ ਸੀਗੇ, ਉਹਨਾਂ ਦੇ ਹਸਬੈਂਡ ਦੀ ਇੱਕ ਆਡੀਓ ਸਾਡੇ ਕੋਲ ਆਈ ਹੈ, ਸਾਡੇ ਕੋਈ ਨਿੱਜੀ ਦੋਸਤ ਨੇ ਭੇਜੀ। ਉਹ ਕੀ ਕਹਿੰਦੇ ਆ? ਕਹਿੰਦੇ ਕਿ ਅੱਜ ਤੋਂ 1.5 ਕੇ 2 ਮਹੀਨੇ ਪਹਿਲਾਂ ਉਹਨਾਂ ਨੇ ਟਰਾਂਸਫਰ ਆਪਦੀ ਕਰਾਈ। ਟਰਾਂਸਫਰ ਕਿਉਂ ਕਰਾਈ? ਉਹਨਾਂ ਤੇ ਦਬਾਅ ਪਾਇਆ ਗਿਆ। ਸਾਫ਼ ਉਹ ਗੱਲ ਇਹ ਕਹਿ ਰਹੇ ਆ, ਸਾਡੇ ਤੇ ਦਬਾਅ ਪਾ ਰਹੇ ਸੀ ਬਾਰ-ਬਾਰ। ਇਹ ਕਹਿ ਰਹੇ ਸੀ ਤੂੰ ਜਸ਼ਨ ਦੇ ਪਰਚਾ ਦੇ, ਤੇ ਕਹਿੰਦੇ ਜਸ਼ਨ ਦੇ ਪਰਚਾ ਅਸੀਂ ਕਾਹਦਾ ਦਈਏ? ਕਹਿੰਦੇ ਪਿੰਡ 'ਚ ਕੋਈ ਦਰਖਤ ਵਢੀਚਾ ਹੈ, ਵੱਢਿਆ ਕਿਸੇ ਨੇ ਤੇ ਪਰਚਾ ਇਹਨੂੰ ਦਿਓ। ਕਿਉਂ ਦਿਓ? ਕਿਉਂਕਿ ਉਹ ਪੈਸੇ ਜਿਹੜੇ ਉਹ ਨਹੀਂ ਦੇ ਰਿਹਾ। ਕਹਿੰਦੇ ਜਿਹੜੀ ਬੋਲੀ ਲੱਗਣੀ ਹੈ ਜਾਂ ਪਿੰਡ ਦੀ ਪੰਚਾਇਤੀ ਦੀ, ਉਹਦੇ 'ਚ ਪਹਿਲਾਂ ਕਹਿੰਦੇ ਸੀ 50% ਸਾਨੂੰ ਦੇ ਤਾਂ ਤੇਰੀ ਬੋਲੀ ਲੱਗਣ ਦਿਆਂਗੇ, ਤੇਰੀ ਬੋਲੀ ਲੱਗਣ ਦਿਆਂਗੇ। ਈਵਨ
ਉਹ 2 ਲੱਖ ਦਾ ਜੋ ਲੈਣ ਦੇਣ ਹੋਇਆ, ਉਹ ਕਿਸ ਬੇਸ ਤੇ ਹੋਇਆ?
ਉਹੀ ਜੀ ਪੰਚਾਇਤੀ ਇਲੈਕਸ਼ਨ ਦੇ ਵਿੱਚ ਕਹਿੰਦੇ ਤੈਨੂੰ ਸਿੱਧਾ ਸਰਪੰਚ ਬਣਾ ਦਿਆਂਗੇ, 20 ਤੋਂ 25 ਲੱਖ ਰੁਪਏ ਤੇਰੇ ਤੋਂ ਲਾਂਗੇ। ਉਹ ਮੁੰਡਾ ਇੰਨਾ ਕੁ ਸਾਊ ਸੀਗਾ, ਤੁਸੀਂ ਪਰਿਵਾਰਕ ਮੈਂਬਰਾਂ ਨੂੰ ਦੇਖ ਲਓਗੇ, ਤੁਸੀਂ ਕਹੋ ਗਊ ਬੱਚੇ ਬੰਦੇ ਆ ਜੀ, ਬਿਲਕੁਲ ਗਊ। ਪਿਤਾ ਤਾਂ ਐਂ ਲੱਗਦਾ ਵੀ ਸਮਝ ਹੀ ਨਹੀਂ ਵਿਚਾਰੇ ਨੂੰ ਆ ਰਿਹਾ, ਐਡਾ ਭੋਲਾ ਬੰਦਾ ਉਹ। ਬੱਚਾ ਇੱਕੋ ਗੱਲ ਘਰ ਦੇ ਵਿੱਚ ਜਿੱਦ ਕਰਦਾ ਰਿਹਾ, ਮੈਂ 3 ਸਾਲ ਨਾਲ ਤੁਰਿਆ, ਮੈਨੂੰ ਇਹਨੇ ਸਰਪੰਚ ਬਣਾਉਣ ਨੂੰ ਕਿਹਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਬੰਦਾ ਐਡਾ ਭ੍ਰਸ਼ਟ ਤੇ ਐਡਾ ਕਰਪਟ ਹੋਏਗਾ। ਉਹ ਕਹਿੰਦਾ ਹੁੰਦਾ ਸੀਗਾ ਕਿ ਸ਼ਰਮਾ ਜੀ ਵਰਗੇ ਹੋਰ ਬੜੇ ਨੌਜਵਾਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਬਚ ਜਾਓ, ਬਚ ਜਾਓ, ਬਚ ਜਾਓ, ਪਰ ਇਹ ਸਰਪੰਚੀ ਵੇਲੇ ਮੇਰੇ ਤੋਂ ਪੈਸੇ ਮੰਗਣ ਲੱਗ ਪਿਆ। ਪਰ ਮੇਰਾ ਡੈਡੀ ਸੁਪਨਾ ਹੈ, ਆਪਦੇ ਪਾਪਾ ਨੂੰ ਕਹਿੰਦਾ ਮੇਰਾ ਡੈਡੀ ਸੁਪਨਾ ਹੈ, ਉਹ ਟੁੱਟੇ ਨਾ, ਮੈਂ ਟੁੱਟਣਾ ਨਹੀਂ ਚਾਹੁੰਦਾ, ਜੇ ਮੈਂ ਟੁੱਟ ਗਿਆ ਤਾਂ ਪਤਾ ਨਹੀਂ ਕੀ ਹੋ ਜਾਏਗਾ। ਤਾਂ ਉਹ ਸੁਪਨਾ ਪੂਰਾ ਕਰਨ ਵਾਸਤੇ ਕੋਈ ਵੀ ਬਾਪ ਹੋਵੇ, ਕੋਈ ਵੀ ਪੇਰੈਂਟਸ ਹੋਵੇ, ਚਾਹੇ ਸਗਾ ਭਰਾ ਹੋਵੇ, ਸੁਪਨਾ ਟੁੱਟਣ ਨਹੀਂ ਦਿੰਦਾ। ਇਸ ਕਰਕੇ ਉਹਨਾਂ ਨੇ ਕਿਹਾ ਚੱਲ ਬੇਟਾ ਕੋਈ ਗੱਲ ਨਹੀਂ, ਤੇਰਾ ਸ਼ੌਕ ਕੁਛ ਕਰਨ ਵਾਸਤੇ ਹੈ, ਲੈ ਅਸੀਂ ਦੇ ਦਿੰਦੇ ਹਾਂ ਤੈਨੂੰ। ਪਤਾ ਨਹੀਂ ਕਿਵੇਂ ਉਧਾਰ ਫੜੇ, ਰਿਸ਼ਤੇਦਾਰਾਂ ਤੋਂ ਫੜੇ, ਅੱਜ ਉਹਨਾਂ ਨੇ ਅੱਜ ਵੀ ਵਾਪਸ ਕਰਨੇ ਉਹਨਾਂ ਨੂੰ ਪੈਸੇ। ਉਹ ਕਹਿੰਦੇ ਹੌਲੀ ਹੌਲੀ ਅਸੀਂ ਲਾਹ ਦਿਆਂਗੇ। ਸੋਚੋ ਉਹ ਪੈਸਾ ਹਲੇ ਲਿਆ ਨਹੀਂ ਤੇ ਬੱਚੇ ਦੇ ਜਿਹੜੇ ਸੱਥਰ ਵਿਛ ਗਏ। ਇੱਕ ਗੱਲ ਹੋਰ ਦੱਸਾਂ, ਇਹ ਜੇ ਕਹਿੰਦਾ ਮੈਂ ਗੁਨਾਹਗਾਰ ਨਹੀਂਗਾ, ਫੌਜਾ ਸਿੰਘ ਸਰਾਰੀ ਤੂੰ ਗੁਨਾਹਗਾਰ ਹੈ, ਤੇਰਾ ਪੀਏ ਗੁਨਾਹਗਾਰ ਹੈ। ਫਿਰ ਤੂੰ ਬੰਦ ਕਮਰੇ ਦੇ ਵਿੱਚ ਇੱਕ ਪਾਸੇ ਸੱਥਰ ਵਿਛੇ ਪਏ ਆ, ਵੈਣ ਪੈ ਰਹੇ ਆ, ਤੂੰ ਬੰਦ ਕਮਰੇ 'ਚ SPD ਨਾਲ ਕਿਹੜੀਆਂ ਮੀਟਿੰਗਾਂ ਕਰਦਾ ਰਿਹਾ, ਉੱਥੇ ਅਫਸਰਾਂ ਨਾਲ ਕਿਹੜੀਆਂ ਮੀਟਿੰਗਾਂ ਕਰਦਾ ਪਿਆ? ਫਿਰ ਤੂੰ ਹਲਕੇ ਦੇ ਜਿਹੜੇ 3 ਥਾਣੇ ਲੱਗਦੇ, ਤਿੰਨਾਂ ਥਾਣੇ ਦੇ ਐਸਐਚਓ ਉੱਥੇ ਮੌਕੇ ਤੇ ਕੀ ਕਰਦੇ ਸੀਗੇ, ਆਲਾ ਅਫਸਰ ਉੱਥੇ ਕੀ ਕਰਦੇ ਸੀ? ਫਿਰ ਮੌਕੇ ਤੇ ਜਿਹੜੀ ਆਈ ਐਂਬੂਲੈਂਸ, ਉਹਨੂੰ ਤੂੰ ਵਾਪਸ ਕਿਉਂ ਭੇਜਿਆ? ਬਾਰ-ਬਾਰ ਤੈਨੂੰ ਇੱਕ ਗੱਲ ਕਹੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ MLA ਤੂੰ। ਤੈਨੂੰ ਇੱਕੋ ਗੱਲ ਕਹਿੰਦੇ ਨੇ ਬਾਰ-ਬਾਰ ਕਿ ਇਸ ਬੱਚੇ ਦਾ ਪੋਸਟਮਾਰਟਮ ਉਦੋਂ ਹੋਏਗਾ ਜਦੋਂ ਤੂੰ ਇਹ ਗੱਲ ਮੰਨੇਗਾ ਕਿ ਕਾਰਵਾਈ ਤੂੰ ਆਪਣੇ ਔਰ ਆਪਣੇ ਪੀਏ ਦੇ ਉੱਪਰ ਕਰਵਾਏਗਾ। ਜਦੋਂ ਪਿਤਾ ਨੇ ਗੱਲ ਕੀਤੀ, ਉਹ ਕਹਿੰਦੇ ਜੀ ਤੁਹਾਡਾ ਪੀਏ ਗੁਨਾਹਗਾਰ ਹੈ, ਤੁਸੀਂ ਗੁਨਾਹਗਾਰ ਹੋ, ਤੁਸੀਂ ਮੇਰੇ ਪੁੱਤ ਨੂੰ ਖਾ ਗਏ ਹੋ। ਤਾਂ ਇਹ ਬੰਦੇ ਦਾ ਕੀ ਜਵਾਬ ਹੈ? ਨੀਵੀਆਂ ਪਾ ਕੇ ਕਹਿੰਦਾ ਚਲੋ ਠੀਕ ਹੈ, ਫਿਰ ਸੰਸਕਾਰ ਹੀ ਕਰ ਦਿਓ। ਜਦੋਂ ਉਹਨੂੰ ਪਤਾ ਲੱਗਿਆ ਕਿ ਸ਼ਰਮਾ ਹਾਵੀ ਹੋ ਰਿਹਾ ਹੈ, ਬੋਲ ਰਿਹਾ ਹੈ, ਮੇਰੇ ਤੇ ਅਗਾਂਹ ਕੋਈ ਨਾ ਕੋਈ ਐਕਸ਼ਨ ਹੋਏਗਾ, ਉਹਨਾਂ ਨੇ ਛੇਤੀ ਛੇਤੀ ਕੁੰਡੇ ਲਾਏ। ਮੈਂ ਤਾਂ ਪਰਿਵਾਰ ਨੂੰ ਬੁਲਾਉਣ ਗਿਆ, ਕੁੰਡੇ ਲਾ ਕੇ ਗੇਟਾਂ ਨੂੰ ਐਨ ਪੂਰੀ ਚੰਗੀ ਤਰ੍ਹਾਂ ਨੱਪ ਲਿਆ। ਮੈਂ ਰੌਲਾ ਪਾਈ ਨਾ ਪਾਈ ਨਾ ਨਹੀਂ। ਉਸ ਤੋਂ ਬਾਅਦ ਜਦੋਂ ਮੁੰਡੇ ਭੜਕੇ, ਕਹਿੰਦੇ ਅੰਦਰ ਕੁਛ ਨਾ ਕੁਛ ਤਾਂ ਗਲਤ ਹੋ ਰਿਹਾ ਹੈ। ਮੁੰਡਿਆਂ ਨੇ ਫੌਜਾ ਸਿੰਘ ਸਰਾਰੀ MLA ਦੇ ਸਾਹਮਣੇ ਉਹਦੇ ਜਿਹੜਾ ਪੀਏ ਹੈ ਉਹਨੂੰ ਚੰਗੀ ਤਰ੍ਹਾਂ ਛਾਂਟੀ ਚਾੜੀ। ਅਸੀਂ ਪੁੱਛੋ ਵੀ ਕਾਹਦੇ ਵਾਸਤੇ ਤੈਨੂੰ ਕੁੱਟ ਪਈ, ਚਪੇੜਾਂ ਕਾਹਦੇ ਵਾਸਤੇ ਤੈਨੂੰ ਪਈਆਂ, ਕਾਹਦੇ ਵਾਸਤੇ ਤੈਨੂੰ ਕੁੱਟ ਪਈ? ਕਦੇ ਹੋ ਸਕਦਾ ਕਿ ਵਿਧਾਇਕ ਦੇ ਸਾਹਮਣੇ ਤੇ ਪੀਏ ਨੂੰ ਕੁੱਟਿਆ ਹੋਵੇ?
ਕਾਹਦੇ ਵਾਸਤੇ ਕੁੱਟਿਆ? ਪਹਿਲਾਂ ਉਹਨੂੰ ਪੁੱਛੋ, ਜੇ ਤੇਰੀ ਗਲਤੀ ਨਹੀਂ ਸੀ, ਜੇ ਤੂੰ ਗਲਤ ਨਹੀਂ ਸੀ ਤਾਂ ਸੰਸਕਾਰ ਸ਼ਮਸ਼ਾਨ ਘਾਟ ਹੁੰਦਾ ਹੈ, ਤਾਂ ਤੂੰ ਸ਼ਮਸ਼ਾਨ ਘਾਟ ਕਿਉਂ ਨਹੀਂ ਕਰਾਇਆ? ਸੰਸਕਾਰ ਦੇ ਵਿੱਚ ਤੇਰੀ ਮੌਜੂਦਗੀ ਕਿਉਂ ਨਹੀਂ ਸੀ? ਤੂੰ ਸੰਸਕਾਰ ਹੋਣ ਦੇ ਨਾਲ ਨਾਲ ਸ਼ਾਮ ਨੂੰ ਜਲਦੀ ਜਲਦੀ ਇਹ ਕਹਿ ਕੇ ਕਿ ਤੁਸੀਂ ਜਲਦੀ ਜਲਦੀ ਜਿਹੜਾ ਸੰਸਕਾਰ ਹੋ ਗਿਆ, ਫੁੱਲ ਚੱਕ ਲਓ, ਫੁੱਲ ਚੱਕ ਲਓ, ਆਖਰਕਾਰ ਕਿਉਂ ਮਗਰ ਉਹਨਾਂ ਦੇ ਪਿਆ ਰਿਹਾ? ਦੂਜੀ ਗੱਲ, ਐਸੇ ਕੈਸਾ ਕਾਨੂੰਨ ਹੈ, ਹਾਈ ਕੋਰਟ ਦੀ ਤੁਸੀਂ ਉਲੰਘਣਾ ਕੀਤੀ ਹੈ, ਤੁਸੀਂ ਆਪਣੇ ਆਪ 'ਚ ਜੱਜ ਬਣੇ ਹੋ। ਔਰ ਅਫਸਰਾਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ, ਇਹਦੇ 'ਚ ਐਸਪੀਡੀ ਖੁਦ ਵੀ ਗੁਨਾਹਗਾਰ ਨਿਕਲੂਗਾ, ਕਿਉਂਕਿ ਉਸ ਬੰਦੇ ਦੇ ਕੋਲ ਕੋਈ ਵੀ ਹੁਣ ਤੱਕ ਐਦਾਂ ਦਾ ਜਿਹੜੇ ਇਹਨਾਂ ਵੱਲੋਂ ਐਫੀਡੇਵਿਟ ਨਹੀਂ ਦਿੱਤਾ ਗਿਆ ਕਿ ਪੁੱਤ ਦਾ ਜਿਹੜਾ ਸੰਸਕਾਰ ਬਿਨਾਂ ਪੋਸਟਮਾਰਟਮ ਤੋਂ ਕੀਤਾ ਜਾਵੇ। ਕੀ ਹਾਈ ਕੋਰਟ ਤੋਂ ਤੁਸੀਂ ਉੱਤੇ ਹੋ ਗਏ? ਹੁਣ ਜੱਜ ਤੋਂ ਵੀ ਤੁਸੀਂ ਉੱਤੇ ਹੋ ਗਏ ਕਿ ਤੁਸੀਂ ਹਾਈ ਕੋਰਟ ਨੂੰ ਛਿੱਕੇ ਟੰਗ ਕੇ, ਕਾਨੂੰਨ ਨੂੰ ਸਾਈਡ ਕਿਨਾਰੇ ਕਰਕੇ ਤੁਸੀਂ ਕਿਹਾ ਕਿ ਬਿਨਾਂ ਪੋਸਟਮਾਰਟਮ ਦੇ ਸੰਸਕਾਰ ਕਰ ਦਿਓ, ਕੋਈ ਗੱਲ ਨਹੀਂ। ਐਵੇਂ ਹੋ ਸਕਦਾ ਹੈ? ਛੋਟਾ ਜਿਹਾ ਇਨਸੀਡੈਂਟ ਹੋ ਜਾਏ, ਐਕਸੀਡੈਂਟ ਹੋ ਗਏ, ਉਹਦਾ ਤੱਕ ਪੋਸਟਮਾਰਟਮ ਹੁੰਦਾ ਹੈ। ਇਹ ਤਾਂ ਹਾਦਸਾ ਜਿਹੜਾ ਕਿੱਡਾ ਵੱਡਾ ਹੋਇਆ, ਗਨ ਸ਼ੋਟ ਦਾ ਮਸਲਾ ਹੈ, ਤੇ ਗਨ ਸ਼ੋਟ ਦੇ ਮਸਲੇ 'ਚ ਐਡੀ ਵੱਡੀ ਲਾਪਰਵਾਹੀ ਤੁਸੀਂ ਕੀਤੀ ਕਿਉਂ? ਕਿ ਉਹੀ ਅਫਸਰ, ਜਿਹੜੇ ਅਫਸਰ ਮੌਕੇ ਤੇ ਪਰਿਵਾਰ ਦੇ ਉੱਪਰ ਦਬਾਅ ਪਾ ਰਹੇ ਸੀ, ਸਿੱਟ ਦੀ ਗਠਨ ਜਿਹੜਾ ਸਿੱਟ ਦਾ ਕੀਤਾ ਹੈ, ਉਹਨਾਂ ਨੂੰ ਮੈਂਬਰ ਬਣਾ ਕੇ ਸਿੱਟ ਕਦੋਂ ਬਣਦੀ ਹੁੰਦੀ ਹੈ? ਸਾਨੂੰ ਕਾਨੂੰਨ ਸਿਖਾਓਗੇ ਤੁਸੀਂ? ਕੱਲ ਐਸਪੀਐਚ ਕਹਿੰਦੇ ਆ ਵੀ ਮੈਂ ਤਾਂ ਅਨਪੜ੍ਹ ਹਾਂ। ਮੈਂ ਕਿਹਾ ਜੀ ਤੁਹਾਡੇ ਤੋਂ ਵੱਧ ਅਨਪੜ੍ਹ ਅਸੀਂ ਹਾਂ, ਸਾਨੂੰ ਤੁਸੀਂ ਕੀ ਦੱਸਣਾ ਚਾਹੁੰਦੇ ਹੋ? ਜੇ ਤੂੰ ਅਨਪੜ੍ਹ ਹੈ ਫਿਰ ਸਾਈਡ ਹੋ ਕੇ ਤੇ ਦੂਸਰੇ ਨੂੰ ਜ਼ਿੰਮੇਵਾਰੀ ਦੇ। ਇਹ ਸਾਨੂੰ ਸਿਖਾਉਣਾ ਚਾਹੁੰਦੇ ਆ ਕਾਨੂੰਨ। ਅਸਲ ਦੇ ਵਿੱਚ ਗੱਲ ਕੀ ਹੈ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਸਾਰਾ ਰਲਿਆ ਹੈ, ਆਪਣੇ ਆਪ ਨੂੰ ਫੌਜਾ ਸਿੰਘ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸਿੱਟ ਕਹਿੰਦੇ ਆ ਇੱਕ ਹਫ਼ਤੇ ਦਾ ਟਾਈਮ ਦਿਓ, 2 ਹਫ਼ਤੇ ਦਾ ਟਾਈਮ ਦਿਓ। ਜਦੋਂ ਤੁਹਾਨੂੰ ਬਾਈ ਨੇਮ ਕਹਿ ਰਹੇ ਆ, ਆਡੀਓ ਲੀਕ ਹੋ ਗਈ, ਵੀਡੀਓ ਲੀਕ ਹੋ ਗਈ, ਸਾਰਾ ਪਿੰਡ ਗਵਾਹ ਹੈ, ਅਸੀਂ ਸਾਰੇ ਗਵਾਹ, ਮੈਂ ਮੌਕੇ ਦਾ ਚਸ਼ਮਦੀਦ ਹਾਂ ਜੋ ਅੰਦਰ ਤੁਸੀਂ ਸਾਂਠਗਾਂਠ ਕੀਤੀ, ਫਿਰ ਵੀ ਤੂੰ ਇਹ ਗੱਲ ਕਹਿਣਾ ਕਿ ਸਿੱਟ ਬਿਠਾ ਦਿੱਤੀ ਜਾਵੇ। ਇਹ ਗੱਲ ਹੈ। ਉੱਤੋਂ ਜਿਹੜੇ ਸਰਪੰਚ ਕਹਿੰਦੇ ਆਪੇ ਆਪ ਸਰਪੰਚ ਬਣਾ ਲਏ ਨੇ, ਜਿਹੜੇ ਸਰਪੰਚਾਂ ਦੇ ਨਾਲ ਮਿਲ ਕੇ ਕਹਿੰਦਾ ਜੀ ਮੈਨੂੰ ਸਰਪੰਚਾਂ ਵੱਲੋਂ ਮੰਗ ਪੱਤਰ ਆਇਆ। ਇਹ ਗੱਲ ਬੜੀ ਇੰਪੋਰਟੈਂਟ ਹੈ, ਇਹਨੂੰ ਤੁਸੀਂ ਹਾਈਲਾਈਟ ਕਰਕੇ ਚਲਾਉਣੀ ਹੈ। ਇਹ ਕਹਿੰਦਾ ਹੈ ਕਿ ਸਰਪੰਚ ਮੇਰੇ ਪਿੱਛੇ ਨਾਲ ਖੜੇ ਹੈ। ਤੁਸੀਂ ਕੱਲੀ ਕੱਲੀ ਫੋਟੋ ਲੈ ਲਿਓ, ਉਹਨਾਂ ਦੇ ਪਿੰਡਾਂ 'ਚ ਜਾਇਓ, ਪੁੱਛੋ ਇਹ ਸਰਪੰਚ ਨੇ ਭਲਾ ਜਿਹੜੇ ਕਹਿੰਦਾ ਸਰਪੰਚ ਖੜੇ ਆ, 250 ਸਰਪੰਚ ਜਿਹੜੇ ਹਲਕੇ ਦੇ ਵਿੱਚ 218 ਬੂਥ ਨੇ, 159 ਪਿੰਡ ਨੇ, ਉੱਥੇ ਕਿਸ ਤਰੀਕੇ ਤੂੰ ਇਹ ਗੱਲ ਕਹਿਤੀ ਕਿ 250 ਸਰਪੰਚ ਆਇਆ? ਇਹਨੂੰ ਇਹ ਨਹੀਂ ਪਤਾ ਹਲੇ ਹਲਕੇ ਦੇ ਵਿੱਚ ਪਿੰਡ ਕਿੰਨੇ ਨੇ, ਹਲਕੇ ਦੇ ਵਿੱਚ ਵਾਰਡ ਕਿੰਨੇ ਨੇ, ਇਸ ਬੰਦੇ ਨੂੰ ਇਹ ਵੀ ਹਲੇ ਤੱਕ ਨਹੀਂ ਪਤਾ। ਇਹ ਗੱਲਾਂ ਕਰਦਾ ਹੈ ਕਿ ਸਰਪੰਚਾਂ ਨੇ ਸਾਨੂੰ ਮਿਲ ਕੇ ਜੀ ਇੱਕ ਦਰਖਾਸਤ ਦਿੱਤੀ ਹੈ ਕਿ ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਇਹਦੇ ਉੱਪਰ ਕਾਰਵਾਈ ਕਰਾਵਾਂਗੇ। ਕਾਰਵਾਈ ਕਰਾਏਗਾ ਕਿਹਦੇ ਉੱਪਰ? ਮਾਂ-ਬਾਪ, ਪੂਰਾ ਸ਼ਹਿਰ, ਪੂਰਾ ਹਲਕਾ, ਬੱਚਾ ਬੱਚਾ ਇਹ ਕਹਿ ਰਿਹਾ ਫੌਜਾ ਸਿੰਘ ਤੂੰ ਤੇ ਤੇਰਾ ਪੀਏ ਆਰੋਪੀ ਹੈ, FIR ਹੋਵੇ, ਤਾਂ ਤੂੰ ਕਿਹਦੇ ਉੱਪਰ ਦਰਖਾਸਤ ਲੈ ਰਿਹਾ ਹੈ? ਨਾਲੇ ਤੇਰੇ ਕੋਲ ਕੋਈ ਹੱਕ ਹੈ ਕਾਨੂੰਨੀ, ਤੇਰੇ ਕੋਲ ਰਾਈਟ ਹੈਗਾ? ਹੁਣ ਪ੍ਰਸ਼ਾਸਨ ਵੀ ਤੂੰ ਬਣਿਆ, ਇਨਸਾਫ ਦਿਵਾਉਣ ਵਾਲਾ ਵੀ ਤੂੰ ਬਣਿਆ, ਕ੍ਰਿਮੀਨਲ ਤੂੰ ਆਪ ਹੈ, ਤੇ ਦਰਖਾਸਤ ਦੇਣੀ ਵੀ ਕਿਹਦੇ ਉੱਪਰ ਹੈ? ਤਾਂ ਸਾਰਾ ਇੱਕ ਢੋਂਗ ਰਚਿਆ। ਕਿਉਂ ਰਚਿਆ? ਇਹ ਕਹਿੰਦੇ ਨੇ ਨਵਾਂ ਕੋਈ ਕੇਸ ਬਣਾ ਕੇ ਕਰਿੰਦਿਆਂ ਨੂੰ ਫਸਾ ਦਿਆਂਗੇ, ਉਸ ਤੋਂ ਬਾਅਦ ਆਪ ਬਚ ਜਾਂਗੇ। ਜਿਹੜਾ ਇਹਦੀ ਰਾਈਟਿੰਗ 'ਚ, ਖੁਦ ਦੀ ਰਾਈਟਿੰਗ 'ਚ ਲਿਖ ਕੇ ਬਾਹਰ ਬੈਠਾ ਕੋਈ ਇਨਸਾਨ ਹੈ, ਪਰਮਾਰ ਐਦਾਂ ਕੁਛ ਨਾਮ ਹੈ ਉਹਦਾ, ਸੁਰਜੀਤ ਕਿ ਐਦਾਂ ਕੁਛ ਨਾਮ, ਉਹਦੀ ਹੈਂਡ ਫੌਜਾ ਸਿੰਘ ਦੀ ਖੁਦ ਦੀ ਹੈਂਡਰਾਈਟਿੰਗ 'ਚ ਲਿਖ ਕੇ ਉੱਪਰ ਉਹਨਾਂ ਨੇ ਦਿੱਤਾ ਬਾਹਰ ਬੈਠੇ ਬੰਦੇ ਨੂੰ ਕਿ ਆਹ ਇਦਾਂ ਬੋਲ ਕੇ ਤੂੰ ਪਾ। ਉਹ ਬੋਲ ਕੇ ਕੀ ਪਾ ਰਿਹਾ ਕਿ ਇਸ ਕੇਸ ਦਾ ਗੁਨਾਹਗਾਰ ਕਰਨ ਨਿੱਜਰ ਹੈ। ਤੁਸੀਂ ਸੁਣਿਆ ਹੋਗਾ ਪਿੱਛੇ, ਉਹ ਬੋਲ ਕੇ ਪਾ ਰਿਹਾ। ਇਹਨੇ ਜਿਹੜਾ ਲਿਖ ਕੇ ਦਿੱਤਾ, ਇਹ ਐਡਾ ਮੂਰਖ ਬੰਦਾ ਹੈ, ਇਹਨੂੰ ਇਹ ਨਹੀਂ ਪਤਾ ਆਇਆ ਕਿ ਆਪਣੇ ਹੈਂਡ ਰਾਈਟਿੰਗ ਨਾਲ ਤੂੰ ਲਿਖ ਕੇ ਉਹਨੂੰ ਦੇ ਰਿਹਾ ਬੋਲਣ ਵਾਸਤੇ, ਉਹਨੇ ਉਹੀ ਬੋਲਤਾ ਚੱਕ ਕੇ। ਉਹ ਸਾਡੇ ਕੋਲ ਸਾਰੀ ਚੀਜ਼ਾਂ ਸਾਹਮਣੇ ਆ ਗਈਆਂ। ਹੁਣ ਗੱਲ ਇਹ ਆਉਂਦੀ ਹੈ ਵੀ ਤੂੰ ਸਾਰਾ ਕੁਝ ਛੜਯੰਤਰ ਹੀ ਆਪ ਰਚ ਰਿਹਾ। ਲੈ ਸਾਨੂੰ ਪ੍ਰਸ਼ਾਸਨ ਦੇਵੇ, ਅਸੀਂ 2 ਦਿਨ ਦਾ ਟਾਈਮ ਤੁਹਾਨੂੰ ਅਸੀਂ ਦੱਸ ਦਿਆਂਗੇ, ਤੁਸੀਂ ਛੱਡ ਦਿਓ ਸਾਈਡ, ਤੁਸੀਂ ਕੋਈ ਇਨਕੁਆਇਰੀ ਨਾ ਕਰੋ, ਅਸੀਂ ਸਾਬਤ ਕਰ ਦਿੰਨੇ ਆ। ਸਜ਼ਾ ਦਿਵਾਉਣ ਵਾਸਤੇ ਤਾਂ ਬਣੋ, FIR ਤਾਂ ਲਾਂਚ ਕਰੋ। ਜੇ ਆਮ ਬੰਦਾ ਕੋਈ ਹੁੰਦਾ, ਆਮ ਘਰ ਦਾ ਕੋਈ ਬੰਦਾ ਹੁੰਦਾ, ਕਿ ਤੁਸੀਂ FIR ਨਾ ਕਰਦੇ? ਤੁਸੀਂ ਸਿੱਟ ਬਿਠਾਉਣ ਦੀ, ਸਿੱਟ ਦਾ ਗਠਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਅਸੀਂ ਸਾਰੇ ਕੁਝ ਸਾਰੇ ਖੜੇ ਆ, ਸਾਰੇ ਗਵਾਹ ਇਸ ਗੱਲ ਦੇ, ਤੁਸੀਂ ਗੱਲ ਕਿਹੜੇ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹੋ? ਇਸ ਕਰਕੇ ਅਸੀਂ ਇਹਨਾਂ ਨੂੰ 3 ਦਿਨ ਦਾ ਸਮਾਂ ਦਿੱਤਾ ਸੀ। ਜਦੋਂ ਇਹ ਨਹੀਂ ਮੰਨੇ ਤਾਂ ਅਸੀਂ ਆਹ ਧਰਨਾ ਜਿਹੜਾ ਇਹ ਅਸੀਂ ਰੋਡ ਮਾਰਚ ਕੀਤਾ, ਇਹ ਧਰਨਾ ਅਸੀਂ ਥਾਣੇ ਦੇ ਬਾਹਰ ਲਾਇਆ। ਆਹ ਮੇਨ ਕਾਰਨ ਹੈ। ਅਸੀਂ ਇਨਸਾਫ ਦਵਾ ਕੇ ਰਹਾਂਗੇ, ਉਦੋਂ ਤੱਕ ਸ਼ਾਂਤ ਨਹੀਂ ਬੈਠਾਂਗੇ ਜਦੋਂ ਤੱਕ ਫੌਜਾ ਸਿੰਘ ਸਰਾਰੀ ਜੇਲ੍ਹਾਂ ਦੇ ਪਿੱਛੇ ਨਹੀਂ ਜਾਂਦਾ ਔਰ ਨਾਲ ਇਹਦਾ ਪੀਏ ਨਹੀਂ ਜਾਂਦਾ।
ਪਿੰਡ ਲੱਖੋ ਕੀ ਬਹਿਰਾਮ ਥਾਣੇ ਦੇ ਬਾਹਰ ਧਰਨਾ ਲੱਗਿਆ ਹੈ। ਕੀ ਇਸ ਧਰਨੇ ਤੋਂ ਪਹਿਲਾਂ ਕੋਈ ਗੱਲਬਾਤ ਕੀਤੀ MLA ਸਾਹਿਬ ਨੇ ਵੀ ਇਸ ਆਪਾਂ ਬੈਠ ਕੇ ਮਸਲਾ ਹੱਲ ਕਰ ਲੈਣਾ ਜਿਵੇਂ?
ਕੋਈ ਗੱਲ ਨਹੀਂ ਕੀਤੀ ਜੀ। ਇੱਕ ਵਾਰ ਵੀ ਉਹਨਾਂ ਦੇ ਫਾਦਰ ਸਾਹਿਬ, ਪਰਿਵਾਰ ਦੇ ਮੈਂਬਰ ਨੇ ਇਹਨਾਂ ਦੇ ਘਰੇ ਇੱਕ ਵਾਰ ਵੀ ਨਹੀਂ ਆਏ। ਜਿਹੜੇ ਇਨਸਾਫ ਦੀ ਗੱਲ ਕਰਦੇ ਐ, ਉਸ ਤੋਂ ਬਾਅਦ ਜਦੋਂ ਇਹ ਭੱਜੇ ਇੱਥੋਂ, ਕਿਉਂਕਿ ਛਿੱਤਰਪੋਲਾ ਰੁਪਈਏ ਦਾ ਹੋਇਆ ਹੋ ਇਹਨਾਂ ਦਾ ਵੀ ਜਾਣਾ ਸੀ, ਉੱਥੋਂ ਜਦੋਂ ਭੱਜੇ ਨੇ, ਭੱਜਣ ਤੋਂ ਬਾਅਦ ਸੰਸਕਾਰ ਨੂੰ ਵਿੱਚੇ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਇੱਕ ਦਿਨ ਵੀ ਘਰ ਨਹੀਂ ਆਏ, ਨਾ ਸੰਪਰਕ ਕੀਤਾ। ਇਹ ਗੱਲ ਸੁਣਨ ਚ ਜਿਹੜੀ ਆਈ, ਪਰਿਵਾਰ ਦੇ ਕਹਿਣਾ ਮੁਤਾਬਿਕ ਇਹਨਾਂ ਨੇ ਕਿਹਾ ਵੀ 2 ਗੱਡੀਆਂ ਭੇਜੀਆਂ, ਪਰਿਵਾਰ ਨੂੰ ਬੁਲਾ ਕੇ ਲੈ ਆਏ, 40 ਲੱਖ 'ਚ ਜਾਂ ਜੋ ਵੀ ਕੋਈ ਅਮਾਉਂਟ ਹੋਊਗੀ, ਇਹ ਗੱਲਬਾਤ ਕਰਦੇ ਸੀ ਅਸੀਂ ਦੇਣ ਨੂੰ ਤਿਆਰ ਹਾਂ। ਡਰਾਮੇ ਜਿਵੇਂ ਕਰਦੇ ਆ ਪੋਲੀਟੀਸ਼ੀਅਨ, ਇਹਨੇ ਡਰਾਮੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰਿਵਾਰ ਕਹਿੰਦਾ ਮੇਰਾ ਪੁੱਤ ਆ ਜਾਏਗਾ। ਇੱਕੋ ਗੱਲ ਇਹਨੇ ਸਵਾਲ ਪੁੱਛਿਆ, ਇਹਦੇ ਕੋਲ ਕੋਈ ਜਵਾਬ ਨਹੀਂ ਸੀ। ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਕੋਈ ਕਾਰਵਾਈ ਦੀ ਗੱਲ ਨਹੀਂ ਹੋਈ। ਇਹ ਕਾਰਵਾਈ ਵਾਲੇ ਪਾਸੇ ਆਉਂਦਾ ਹੀ ਨਹੀਂ ਪਿਆ, ਕਿਉਂਕਿ ਗੁਨਾਹਗਾਰ ਹੀ ਆਪ ਹੈ, ਫਸਦਾ ਆਪ ਹੈ। ਜਾਂਚ ਹੋਵੇ, FIR ਤੁਸੀਂ ਕੱਟੋ, ਜਾਂਚ ਦਾ ਵਿਸ਼ਾ ਹੈ, ਉਸ ਤੋਂ ਬਾਅਦ ਸਾਰੀ ਜਾਂਚ ਹੋ ਜਾਏਗੀ, ਖੁੱਲ੍ਹ ਕੇ ਸਾਹਮਣੇ ਆ ਜਾਏਗਾ। FIR ਤਾਂ ਕੱਟੋ, ਫਸਟ ਇਨਫੋਰਮੇਸ਼ਨ ਰਿਪੋਰਟ ਹੈ ਜੋ ਪੇਰੈਂਟਸ ਕਹਿ ਰਹੇ ਆ। ਤੇ ਕੀ ਇਹ ਗੁਨਾਹ ਐਡਾ ਵੱਡਾ ਨਹੀਂਗਾ ਕਿ ਤੁਸੀਂ ਸੰਸਕਾਰ ਕਿਵੇਂ ਹੋਣ ਦਿੱਤਾ? ਸਾਰਾ ਪ੍ਰਸ਼ਾਸਨ ਨਹੀਂ ਟੰਗਿਆ ਜਾਂਦਾ ਇਹਦੇ 'ਚ ਕਿ ਤੁਹਾਡੇ ਕੋਲ ਕੀ ਸਬੂਤ ਹੈ, ਕੋਈ ਆਧਾਰ ਹੈਗਾ ਕਿ ਤੁਸੀਂ ਸੰਸਕਾਰ ਕਰਾਤਾ? ਐਡਾ ਵੱਡਾ ਇਸ਼ੂ ਹੋਵੇ, ਉਹ ਗਨ ਸ਼ਾਟ ਦਾ ਕੇਸ ਹੋਵੇ, ਤੁਸੀਂ ਪੋਸਟਮਾਰਟਮ ਨਹੀਂ ਕਰਾਇਆ। ਇਹਦਾ ਹੀ ਜਵਾਬ ਹੈ ਨਹੀਂ ਇਹਨਾਂ ਕੋਲ, ਤਾਂ ਬਾਕੀ ਦਾ ਕੀ ਦੇਣਗੇ?
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵਰਕਰ ਹੋ, ਕੀ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਇਹਦਾ ਇਨਸਾਫ ਦਿਵਾਉਣਗੇ?
ਮੈਨੂੰ ਵੈਸੇ ਪੂਰਨ ਭਰੋਸਾ ਹੈ, ਮਾਨ ਸਰਕਾਰ ਜਿਹੜੀ ਹੈ, ਚਾਹੇ ਕੋਈ ਮੰਤਰੀ ਸੀਗਾ ਇਹ, ਉਦੋਂ ਮੈਂ ਆਵਾਜ਼ ਬੁਲੰਦ ਕੀਤੀ ਸੀ, ਮੰਤਰੀ ਪਦ ਤੋਂ ਉਹਨਾਂ ਨੇ ਨਾਲ ਦੀ ਨਾਲ ਹਟਾਇਆ ਸੀ, ਭਲਾ ਟਾਈਮ ਪੈ ਗਿਆ ਸੀ, ਹਟਾਇਆ ਸੀ, ਕਿਉਂਕਿ ਹੁਣ ਮਸਲਾ ਐਡਾ ਵੱਡਾ ਆ ਗਿਆ, FIR ਕਰਵਾਉਣੀ ਪੈਣੀ ਇਹਨੂੰ, ਇਹਨਾਂ ਨੂੰ ਅੰਦਰ ਜਾਣਾ ਪੈਣਾ। ਮਾਨ ਸਾਹਿਬ ਜਿਵੇਂ ਕਿ ਲੁਧਿਆਣੇ ਇਲੈਕਸ਼ਨ ਚੱਲਦਾ ਪਿਆ, ਇਲੈਕਸ਼ਨ 'ਚ ਜ਼ਿਆਦਾ ਬਿਜ਼ੀ ਹੋਣ ਕਰਕੇ ਉਹਨਾਂ ਨੇ ਇਹ ਸਾਨੂੰ ਟਾਈਮ ਜ਼ਰੂਰ ਦਿੱਤਾ ਕਿ ਆਓ, ਗੱਲਾਂ ਅਸੀਂ ਰੱਖ ਚੁੱਕੇ ਹਾਂ, ਲਾਂਭੇ ਵੀ ਇਹਨਾਂ ਨੂੰ ਕੀਤਾ ਜਾਏਗਾ ਤਾਂ ਅਰੈਸਟ ਵੀ ਇਹਨਾਂ ਨੂੰ ਪਾਈ ਜਾਏਗੀ। ਸਾਨੂੰ ਪੂਰਾ ਭਰੋਸਾ ਹੈ। ਇਹ ਰੱਖਣਾ ਇਸ ਕਰਕੇ ਸਾਨੂੰ ਪੈ ਰਿਹਾ ਕਿਉਂਕਿ ਕਈ ਵਾਰ ਜਦੋਂ ਇਦਾਂ ਦੇ ਕੇਸ ਆਉਂਦੇ ਆ, MLA ਪੂਰੀ ਤਾਕਤ ਲਾਉਂਦਾ ਹੈ ਆਪਦੇ ਆਪ ਨੂੰ ਸੱਚਾ ਸਾਬਤ ਕਰਨ ਲਈ, ਕਿਉਂਕਿ ਉਹ ਇਹ ਕਹਿੰਦਾ ਹੈ Deepak Sharma ਹਲਕਾ ਇੰਚਾਰਜ ਲੱਗਣਾ ਚਾਹੁੰਦਾ ਹੈ। ਅੱਜ ਉਹਨੇ ਇਹ ਗੱਲ ਕਹੀ ਹੈ, Deepak Sharma ਹਲਕਾ ਇੰਚਾਰਜ ਲੱਗਣਾ ਚਾਹੁੰਦਾ ਹੈ, ਇਸ ਕਰਕੇ ਆ ਸਾਰਾ ਕੁਝ ਕਰ ਰਿਹਾ ਹੈ। ਸੋ ਲੋਕਾਂ ਦੇ ਵਿੱਚ ਅਲੱਗ ਚੀਜ਼ ਪਹੁੰਚਾ ਰਿਹਾ ਹੈ। ਤਾਂ ਕਈ ਲੋਕ ਹੁੰਦੇ ਹੀ ਹੈ ਜਿਹੜੇ ਚਮਚਾਗਿਰੀ ਕਰਦੇ ਆ, ਉਹਨਾਂ ਨੇ ਤਾਂ ਕਹਿਣਾ ਸ਼ਰਮਾ ਗਲਤ ਹੈ, ਪਰ ਆ ਇੰਨੀ ਆਵਾਮ ਬੈਠੀ ਹੈ, ਸਾਰੀਆਂ ਪਾਰਟੀਆਂ ਇੱਥੇ ਆਈਆਂ, BJP ਹੈ, ਅਕਾਲੀ ਦਲ ਹੈ, ਕਾਂਗਰਸ ਪਾਰਟੀ ਹੈ, ਆਮ ਆਦਮੀ ਪਾਰਟੀ ਤੋਂ ਅਸੀਂ ਸਾਰੇ ਹੈਗੇ ਆ। ਜਿੰਨੀਆਂ ਵੀ ਜਥੇਬੰਦੀਆਂ ਨੇ, ਤਕਰੀਬਨ 30 ਤੋਂ 35 ਜਥੇਬੰਦੀਆਂ ਮੌਜੂਦ ਨੇ ਇੱਥੇ। ਤੁਸੀਂ ਜਾ ਕੇ ਵੇਖੋ, ਹਰੇਕ ਚਿਹਰਾ, ਕੋਈ ਵੀ ਚਿਹਰਾ ਆਪਸ ਦੇ ਵਿੱਚ ਪਹਿਲਾਂ ਕਦੇ ਮਿਲਿਆ ਨਹੀਂ ਹੋਣਾ। ਇਹ ਸਾਰੇ ਅਲੱਗ-ਅਲੱਗ ਚਿਹਰੇ ਇੱਥੇ ਆਏ ਆ, ਇੱਕ ਪਲੇਟਫਾਰਮ ਤੇ ਕਿਉਂ ਆਏ? ਸਾਰੇ ਸਤਾਏ ਹੋਏ ਤਾਂ ਆਏ ਨਾ, ਸਾਰੇ ਜਾਣਦੇ ਹਕੀਕਤ ਨੂੰ ਤਾਂ ਆਏ ਆ। ਸਰਪੰਚ ਇੱਥੇ ਜਿੰਨੀਆਂ ਪੰਚਾਇਤਾਂ ਨੇ, ਘੱਟੋ ਘੱਟ ਇੱਥੇ ਮੇਰੇ ਹਿਸਾਬ ਨਾਲ 100 ਤੋਂ ਜ਼ਿਆਦਾ ਪੰਚਾਇਤਾਂ ਇੱਥੇ ਪਹੁੰਚੀਆਂ ਹੋਈਆਂ। ਇਹ ਝੂਠ ਬੋਲਦੇ ਨੇ, ਮੈਂ ਝੂਠ ਬੋਲਦਾ, ਪਰਿਵਾਰ ਝੂਠ ਬੋਲਦਾ, ਬੋਲਦਾ ਕੌਣ ਇਹ ਤਾਂ ਦੱਸੇ। ਫਿਰ ਜੇ ਤੂੰ ਸੱਚਾ ਸੀਗਾ ਪਰਿਵਾਰ ਦੇ ਨਾਲ ਇਹ ਗੱਲ ਕਹਿੰਦਾ, ਸਿੰਪਥੀ ਸੀ ਤੇਰੀ, ਅਸੀਂ ਨਾਲ ਖੜੇ ਆ। ਜੇ ਤੁਸੀਂ ਸਾਨੂੰ ਗੁਨਾਹਗਾਰ ਸਮਝਦੇ ਹੋ ਤਾਂ ਸਾਡੇ ਤੇ ਅਸੀਂ ਪਰਚਾ ਲੈਣ ਨੂੰ ਤਿਆਰ ਆ, ਜੋ ਕੁਝ ਹੋਏਗਾ ਠੀਕ ਹੈ, ਜੇ ਅਸੀਂ ਗੁਨਾਹਗਾਰ ਆ ਅਸੀਂ ਅੰਦਰ ਜਾਵਾਂਗੇ। ਇਹ ਗੱਲ ਕਿਉਂ ਨਹੀਂ ਕਹਿੰਦਾ? ਮੈਂ ਕਹਿੰਦਾ ਜਿੱਥੇ ਮੈਂ ਗਲਤ ਆ ਤੂੰ ਮੈਨੂੰ ਟੰਗ, ਇਹੀ ਗੱਲ ਕਹਿ ਸਕਦੇ, ਇਸ ਤੋਂ ਇਲਾਵਾ ਨਹੀਂ ਕਹਿ ਸਕਦੇ। ਗੁਨਾਹਗਾਰ ਕਦੇ ਵੀ ਆਪਣੇ ਆਪ ਨੂੰ ਗੁਨਾਹਗਾਰ ਨਹੀਂ ਕਹਿੰਦਾ, ਆਪਣੇ ਆਪ ਨੂੰ ਬਚਾਉਣ ਵਾਸਤੇ ਸਾਰਾ ਸ਼ੜਯੰਤਰ ਕਰ ਰਿਹਾ। ਪਰ ਅਸੀਂ ਸਾਫ਼ ਦੱਸ ਦੇਣਾ ਚਾਹੁੰਦੇ ਹਾਂ, ਸਾਡੀ ਜਾਨ ਚਲੀਏ, ਸਾਨੂੰ ਮੌਤ ਨੂੰ ਗਲ ਲਾਉਣਾ ਪਵੇ, ਅਸੀਂ ਸੰਘਰਸ਼ ਜਾਰੀ ਰੱਖਾਂਗੇ, ਬੱਚੇ ਨੂੰ ਇਨਸਾਫ ਦਵਾ ਕੇ ਰਹਾਂਗੇ।
ਧੰਨਵਾਦ।
ਧੰਨਵਾਦ।